ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਜਮਹੂਰੀ ਕਿਸਾਨ ਸਭਾ, ਦਿਹਾਤੀ ਮਜ਼ਦੂਰ ਸਭਾ ਤੇ ਨੌਜਵਾਨ ਸਭਾ ਵੱਲੋਂ ਜਿਹੜੀ ਮੋਗਾ ਦੇ ਵਿੱਚ ਮਹਾ ਪੰਚਾਇਤ ਹੋ ਰਹੀ ਆ, ਉਹਦੇ ਲਈ ਫਿਲੌਰ ਤੋਂ ਇੱਕ ਬਹੁਤ ਵੱਡਾ ਕਾਫਲਾ ਜਿਹੜਾ ਆ, ਅਸੀਂ ਬੱਸ ਭਰ ਕੇ ਉਹ ਲੈ ਕੇ ਜਾ ਰਹੇ ਆ, ਕਿਉਂਕਿ ਜਿਹੜੀ ਮੋਦੀ ਦੀਆਂ ਤਾਨਾਸ਼ਾਹੀ ਰਵਾਇਤੀਆਂ ਆ, ਉਹਦੇ ਵਿਰੋਧ ਦੇ ਵਿੱਚ ਜਿਹੜੇ ਕਿਸਾਨ ਸੰਗਠਨ ਜਿਹੜਾ ਇਕੱਠਾ ਹੋ ਰਿਹਾ ਆ, ਅਸੀਂ ਉਹਦੇ ਸਮਰਥਨ ਦੇ ਵਿੱਚ ਅੱਜ ਫਿਲੌਰ ਤੋਂ ਇੱਕ ਬਹੁਤ ਵੱਡਾ ਜਥਾ ਜਿਹੜਾ ਆ, ਉਹ ਲੈ ਕੇ ਜਾ ਰਹੇ ਆ, ਕਿਉਂਕਿ ਕਿਸਾਨੀ ਦੀਆਂ ਜਿਹੜੀਆਂ ਮੰਗਾਂ ਆ, ਜਿਵੇਂ ਡਾਇਆ ਨਹੀਂ ਮਿਲਦਾ ਮੌਕੇ ਤੇ, ਜਾਂ ਜਿਹੜੀ ਕਣਕ ਨੂੰ ਸੁੰਡੀ ਲੱਗ ਗਈ ਆ, ਉਹਦੇ ਮੁਆਵਜ਼ੇ ਲਈ ਲੋਕਾਂ ਨੂੰ ਵਾਹ ਕੇ ਦੁਬਾਰਾ ਬੀਜਣੀਆਂ ਪਈਆਂ, ਉਹ ਫਸਲਾਂ ਹੋਈਆਂ ਹੋਈਆਂ ਨਹੀਂ, ਉਹਦੇ ਮੁਆਵਜ਼ੇ ਦੀ ਮੰਗ ਲਈ। ਤੇ ਦੂਜੀ ਜਿਹੜੀ ਆ ਬਿਜਲੀ ਸੋਧ ਬਿੱਲ ਦਾ ਆ, ਉਹਦਾ ਵੀ ਅਸੀਂ ਵਿਰੋਧ ਕਰਦੇ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਹਰ ਪਿੰਡ 'ਚ, ਹਰ ਸ਼ਹਿਰ ਦੇ ਵਿੱਚ, ਮੁਹੱਲਿਆਂ ਦੇ ਵਿੱਚ ਜਿਹੜੀਆਂ ਆ ਆਪਣੀਆਂ ਜਮਹੂਰੀ ਕਿਸਾਨ ਸਭਾ ਦੀਆਂ ਇਕਾਈਆਂ ਬਣਾ ਕੇ, ਦਿਹਾਤੀ ਮਜ਼ਦੂਰ ਸਭਾ ਦੀਆਂ, ਨੌਜਵਾਨ ਸਭਾ ਦੀਆਂ ਇਕਾਈਆਂ ਬਣਾ ਕੇ ਇਹ ਸਰਕਾਰ ਦਾ ਜਿਹੜਾ ਵਿਰੋਧ ਕੀਤਾ ਜਾਵੇ। ਇੰਨੀਆਂ ਗੱਲਾਂ ਕਹਿੰਦੇ, ਜੈ ਜਨਤਾ, ਜੈ ਸੰਘਰਸ਼।